ਧੰਨ ਸਤਿਗੁਰੂ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ, ਜਿਨ੍ਹਾਂ ਦਾ ਪ੍ਰਕਾਸ਼ 15 ਅਪ੍ਰੈਲ 1469 ਈਸਵੀ ਨੂੰ ਰਾਏ ਭੋਏ ਦੀ ਤਲਵੰਡੀ ਪਾਕਿਸਤਾਨ ਦੇ ਵਿੱਚ ਹੋਇਆ। ਜਿਸ ਧਰਤੀ ਨੂੰ ਅੱਜ ਆਪਾਂ ਨਨਕਾਣਾ ਸਾਹਿਬ ਦੇ ਨਾਮ ਨਾਲ ਚੇਤੇ ਕਰਦੇ ਹਾਂ। ਜਦੋਂ ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਨਾ, ਤੇ ਭਾਈ ਗੁਰਦਾਸ ਜੀ ਹੋਣਾਂ ਨੇ ਆਪਣੀਆਂ ਵਾਰਾਂ ਦੇ ਅੰਦਰ ਇੱਕ ਬੜਾ ਕਮਾਲ ਦਾ ਜ਼ਿਕਰ ਕੀਤਾ। ਭਾਈ ਗੁਰਦਾਸ ਜੀ ਕਹਿੰਦੇ, ਸਤਿਗੁਰ ਨਾਨਕ ਪ੍ਰਗਟਿਆ। ਕਹਿੰਦੇ ਜਦੋਂ ਮਹਾਰਾਜ ਜੀ ਇਸ ਸੰਸਾਰ ਦੇ ਅੰਦਰ ਪ੍ਰਗਟ ਹੋਏ, ਇੱਥੇ ਇੱਕ ਚੀਜ਼ ਦਾ ਖਿਆਲ ਰੱਖਣਾ ਪਿਆਰਿਓ, ਜਦੋਂ ਭਾਈ ਗੁਰਦਾਸ ਜੀ ਹੋਣਾਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਵਡਿਆਈ ਕੀਤੀ, ਉਸਤਤ ਕੀਤੀ, ਉਹਨਾਂ ਨੇ ਸ਼ਬਦ ਪ੍ਰਗਟ ਵਰਤਿਆ, ਜਨਮ ਨਹੀਂ ਵਰਤਿਆ। ਇਹਦਾ ਕਾਰਨ ਹੈ ਵੀ ਜਿਹੜੀ ਚੀਜ਼ ਜਨਮਦੀ, ਉਹ ਸਮਾਂ ਪਾ ਕੇ ਮੁੱਕ ਜਾਂਦੀ ਹੈ, ਉਸ ਚੀਜ਼ ਦੀ ਸਮਾਪਤੀ ਹੋ ਜਾਂਦੀ ਹੈ ਸਮਾਂ ਪਾ ਕੇ। ਜਿਹੜੀ ਚੀਜ਼ ਜੰਮਦੀ ਹੈ, ਸਮਾਂ ਪਾ ਕੇ ਦੁਨੀਆ ਦੇ ਲੋਕ ਉਹਨੂੰ ਭੁੱਲ ਜਾਂਦੇ ਨੇ। ਪਰ ਭਾਈ ਗੁਰਦਾਸ ਜੀ ਹੋਣਾਂ ਨੇ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਵਡਿਆਈ ਕੀਤੀ, ਉਸਤਤ ਕੀਤੀ, ਮਹਿਮਾ ਕੀਤੀ, ਉਹਨਾਂ ਨੇ ਬੜਾ ਕਮਾਲ ਦਾ ਸ਼ਬਦ ਵਰਤਿਆ, ਸਤਿਗੁਰ ਨਾਨਕ ਪ੍ਰਗਟਿਆ। ਭਾਵ ਜਿਹੜੀ ਚੀਜ਼ ਇੱਕ ਵਾਰ ਪ੍ਰਗਟ ਹੋ ਜਾਏ ਨਾ ਦੁਨੀਆ 'ਚ, ਉਹ ਦੁਬਾਰਾ ਕਦੇ ਖਤਮ, ਬੋਲੋ ਜੀ, ਨਹੀਂ ਹੁੰਦੀ। ਕਿੰਨੀ ਕਮਾਲ ਦੀ ਗੱਲ, ਕਿੰਨੀ ਡੂੰਘੀ ਸੋਚ ਨਾਲ ਭਾਈ ਗੁਰਦਾਸ ਜੀ ਹੋਣਾਂ ਨੇ ਸ਼ਬਦ ਵਰਤੇ ਹੋਣਗੇ। ਭਾਈ ਗੁਰਦਾਸ ਜੀ ਕਹਿੰਦੇ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਹੁਣ ਇੱਥੇ ਦੇਖਣਾ ਇਹ ਬਣਦਾ ਵੀ ਕਿਹੜੀ ਧੁੰਦ ਸੀ, ਕਿਹੜਾ ਚਾਨਣ ਹੋਇਆ ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ। ਜਦੋਂ ਸਾਰੀ ਵਾਰ ਨੂੰ ਤੁਸੀਂ ਧਿਆਨ ਨਾਲ ਪੜ੍ਹੋਗੇ ਨਾ, ਤੇ ਭਾਈ ਗੁਰਦਾਸ ਜੀ ਕਹਿੰਦੇ, ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਅਗਲਾ ਬਚਨ ਕਿਹਾ, ਜਿਉਂ ਕਰ ਸੂਰਜ ਨਿਕਲਿਆ। ਜਿੱਦਾਂ ਸੂਰਜ ਚੜ੍ਹਦਾ ਹੈ ਨਾ, ਤੇ ਸੂਰਜ ਦਾ ਇੰਨਾ ਪ੍ਰਤਾਪ ਹੈ, ਸੂਰਜ ਦੇ ਸਾਹਮਣੇ ਤਾਰੇ ਜਿਹੜੇ ਉਹ ਫਿੱਕੇ ਪੈ ਜਾਂਦੇ ਨੇ, ਤਾਰੇ ਅੰਬਰਾਂ ਵਿੱਚ ਛੁਪ ਜਾਂਦੇ ਨੇ ਜਦੋਂ ਸੂਰਜ ਆਪਣਾ ਪ੍ਰਕਾਸ਼ ਧਰਤੀ ਤੇ ਪਾਉਂਦਾ ਹੈ। ਜਦੋਂ ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ ਨਾ, ਚਾਰੇ ਪਾਸੇ ਝੂਠ ਦਾ ਵਰਤਾਰਾ ਸੀ। ਆਮ ਜਿਹੜੇ ਦੁਨਿਆਵੀ ਲੋਕ ਸੀ, ਆਮ ਲੋਕਾਂ ਨੂੰ ਧਰਮ ਦੇ ਨਾਂ ਤੇ ਲੁੱਟ ਕੇ ਖਾਧਾ ਜਾ ਰਿਹਾ ਸੀ, ਜਿਹਦਾ ਜ਼ਿਕਰ ਮਹਾਰਾਜ ਜੀ ਨੇ ਖੁਦ ਆਪ ਬਾਣੀ 'ਚ ਵੀ ਕੀਤਾ ਹੈ। ਜਦੋਂ ਆਪਾਂ ਸਤਿਗੁਰੂ ਮਹਾਰਾਜ ਦੀ ਬਾਣੀ ਪੜ੍ਹਦੇ ਆ ਨਾ, ਤੇ ਪਾਤਸ਼ਾਹ ਜੀ ਕਹਿੰਦੇ, ਕਾਦੀ ਕੂੜ ਬੋਲ ਮਲ ਖਾਏ। ਉਹਨਾਂ ਸਮਿਆਂ 'ਚ ਜਦੋਂ ਕਿਸੇ ਦਾ ਫੈਸਲਾ ਹੁੰਦਾ ਸੀ ਨਾ, ਤੇ ਫੈਸਲੇ ਦੀ ਸਜ਼ਾ ਜਿਹੜੀ ਉਹ ਕਾਜੀ ਸੁਣਾਇਆ ਕਰਦਾ ਸੀ।
ਤੇ ਜਿਹੜਾ ਕਾਜੀ ਸੀ, ਕਾਜੀ ਰਿਸ਼ਵਤ ਲੈ ਕੇ ਗਲਤ ਬੰਦਿਆਂ ਦੇ ਹੱਕ ਵਿੱਚ ਭੁਗਤ ਜਾਂਦਾ ਸੀ ਤੇ ਸੱਚਿਆਂ ਨੂੰ ਫਾਂਸੀ ਦੀ, ਬੋਲੋ ਜੀ, ਸਜ਼ਾ ਦਿੱਤੀ ਜਾਂਦੀ ਸੀ। ਵਰਤਾਰਾ ਅੱਜ ਵੀ ਉਹੀ ਵਾਪਰ ਰਿਹਾ ਹੈ। ਅੱਜ ਵੀ ਜੇ ਤੁਸੀਂ ਸਮਾਜ ਅੰਦਰ ਝਾਤ ਮਾਰੋਗੇ ਨਾ, ਅੱਜ ਵੀ ਸੱਚ ਤੇ ਖੜਨ ਵਾਲਿਆਂ ਦਾ ਲੋਕ ਬਹੁਤਾ ਸਾਥ ਨਹੀਂ ਦਿੰਦੇ। ਅੱਜ ਵੀ ਸੱਚ ਤੇ ਖੜਨ ਵਾਲਿਆਂ ਨੂੰ ਜੇਲ੍ਹਾਂ 'ਚ ਡੱਕਿਆ ਜਾਂਦਾ ਹੈ ਤੇ ਨਸ਼ੇ ਦੇ ਸੌਦਾਗਰ ਸ਼ਰੇਆਮ ਪਿੰਡਾਂ 'ਚ ਫਿਰ ਰਹੇ ਨੇ। ਅੱਜ ਕੋਈ ਪੰਜਾਬ ਦਾ ਐਸਾ ਪਿੰਡ ਨਹੀਂ ਹੈ ਜਿਹੜਾ ਬਾਂਹ ਖੜੀ ਕਰਕੇ ਕਹਿ ਸਕਦਾ ਵੀ ਸਾਡੇ ਪਿੰਡ ਨਸ਼ਾ ਨਹੀਂ ਵਿਕਦਾ। ਕੋਈ ਪੰਜਾਬ ਦਾ ਐਸਾ ਪਿੰਡ ਨਹੀਂ। ਕਿੰਨੀ ਪਾਵਨ ਧਰਤੀ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਧਰਤੀ ਸੀ, ਜਿੱਥੇ ਸਾਡੇ ਗੁਰੂਆਂ ਦਾ ਪ੍ਰਕਾਸ਼ ਹੋਇਆ। ਜਿਸ ਧਰਤੀ ਨੂੰ ਅਸੀਂ ਗੁਰੂਆਂ ਪੀਰਾਂ ਪੈਗੰਬਰਾਂ ਦੀ ਧਰਤੀ ਕਹਿੰਦੇ ਸੀ, ਅੱਜ ਕੀ ਹਾਲਾਤ ਬਣਾ ਦਿੱਤੇ ਗਏ ਨੇ ਸਾਡੇ ਸਮਾਜ ਦੇ, ਇਹ ਸਾਰਾ ਕੁਝ ਆਪਣੇ ਸਾਰਿਆਂ ਦੀਆਂ ਅੱਖਾਂ ਦੇ ਸਾਹਮਣੇ ਵਰਤਾਰੇ ਵਾਪਰ ਰਹੇ ਨੇ। ਮਹਾਰਾਜ ਜੀ ਦਾ ਜਦੋਂ ਪ੍ਰਕਾਸ਼ ਹੋਇਆ ਨਾ, ਉਹਨਾਂ ਸਮਿਆਂ 'ਚ ਜਿਹੜਾ ਕਾਜੀ ਸੀ, ਕਾਜੀ ਰਿਸ਼ਵਤ ਲੈ ਕੇ ਗਲਤ ਬੰਦਿਆਂ ਦੀ ਹਾਮੀ ਭਰਦਾ ਸੀ ਤੇ ਸੱਚ ਤੇ ਤੁਰਨ ਵਾਲਿਆਂ ਨੂੰ ਫਾਂਸੀ ਦੇ ਫੰਦੇ ਤੇ ਚੜਾਇਆ ਜਾਂਦਾ ਸੀ। ਅਗਲਾ ਬਚਨ ਕਿਹਾ ਮਹਾਰਾਜ ਜੀ ਨੇ, ਪਾਤਸ਼ਾਹ ਜੀ ਕਹਿੰਦੇ, ਕਾਜੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਹਾਵੈ ਜੀਆਂ ਘਾਏ, ਜੋਗੀ ਜੁਗਤ ਨਾ ਜਾਣੈ ਅੰਧ। ਜੋਗੀ ਕਹਿੰਦਾ ਸੀ ਧਰਮ ਦਾ ਰਸਤਾ ਮੈਨੂੰ ਪਤਾ ਹੈ। ਇਹਦਾ ਕਾਰਨ ਸੀ, ਜੋਗੀ ਕਹਿੰਦਾ ਸੀ ਜਿਹੜੇ ਬੰਦੇ ਨੇ ਰੱਬ ਦੀ ਪ੍ਰਾਪਤੀ ਕਰਨੀ ਹੈ ਨਾ, ਸਭ ਤੋਂ ਪਹਿਲਾਂ ਉਹਨੂੰ ਘਰ ਤੇ ਪਰਿਵਾਰ ਛੱਡਣਾ ਪਏਗਾ। ਇਸੇ ਕਰਕੇ ਜਿਹੜੇ ਜੋਗੀ ਸੀ ਆਪਣਾ ਪਰਿਵਾਰ ਛੱਡ ਕੇ, ਬਾਲ ਬੱਚਿਆਂ ਨੂੰ ਛੱਡ ਕੇ ਜੰਗਲਾਂ 'ਚ ਜਾ ਕੇ ਰਹਿੰਦੇ ਸੀ, ਕਿਉਂਕਿ ਉਹਨਾਂ ਦਾ ਮੰਨਣਾ ਸੀ ਜਿਹੜਾ ਬੰਦਾ ਘਰ ਪਰਿਵਾਰ ਤੋਂ ਦੂਰ ਹੋ ਜਾਂਦਾ ਹੈ ਤੇ ਜਦੋਂ ਇਕਾਂਤ ਜਗ੍ਹਾ ਤੇ ਜਾ ਕੇ ਬਹਿੰਦਾ ਤੇ ਉਹਨਾਂ ਦੀ ਸੁਰਤੀ ਜੁੜਦੀ ਹੈ। ਪਰ ਜਦੋਂ ਸਤਿਗੁਰੂ ਦੀ ਬਾਣੀ ਨੂੰ ਪੜ੍ਹੋਗੇ ਨਾ, ਮਹਾਰਾਜ ਦੀ ਬਾਣੀ ਕਹਿੰਦੀ ਜੇ ਰੱਬ ਪਾਉਣਾ ਹੈ ਘਰ ਵਿੱਚ ਬੈਠਿਆਂ ਵੀ ਰੱਬ ਦੀ ਪ੍ਰਾਪਤੀ, ਬੋਲੋ ਜੀ, ਹੋ ਜਾਂਦੀ ਹੈ। ਮਹਾਰਾਜ ਜੀ ਨੇ ਬਾਣੀ 'ਚ ਇੱਕ ਬੜਾ ਪਿਆਰਾ ਸ਼ਬਦ ਵਰਤਿਆ ਹੈ। ਸਤਿਗੁਰੂ ਜੀ ਕਹਿੰਦੇ ਜੇ ਰੱਬ ਨੂੰ ਮਿਲਣਾ ਚਾਹੁੰਦਾ ਹੈ ਨਾ, ਜਿੱਥੇ ਵੀ ਦੁਨੀਆ 'ਚ ਕੰਮਕਾਰ ਕਰਦਾ ਹੋਵੇਂ, ਤੇਰੀ ਜਿੱਦਾਂ ਦੀ ਵੀ ਕਿਰਤ ਹੈ, ਆਪਣੀ ਕਿਰਤ ਕਰਦਿਆਂ ਸੁਰਤ ਪਰਮੇਸ਼ਰ ਦੇ ਚਰਨਾਂ ਵਿੱਚ ਜੋੜ ਕੇ ਰੱਖੀਂ। ਚਾਹੇ ਬੰਦਾ ਆਪਣੇ ਕਲੀਨਿਕ ਤੇ ਬੈਠਾ ਹੈ, ਚਾਹੇ ਜਿਹੜਾ ਟੀਚਰ ਹੈ ਉਹ ਸਕੂਲ 'ਚ ਪੜ੍ਹਾ ਰਿਹਾ ਹੈ, ਉਹਦਾ ਰੱਬ ਨੂੰ ਪਾਉਣਾ ਇਹੀ ਹੈ ਵੀ ਜੇ ਉਹਦੀ 8 ਘੰਟੇ ਡਿਊਟੀ ਹੈ ਨਾ, ਉਹ 8 ਘੰਟੇ ਇਮਾਨਦਾਰੀ ਨਾਲ ਬੱਚਿਆਂ ਨੂੰ ਪੜ੍ਹਾ ਰਿਹਾ ਹੈ। ਇਹਦਾ ਮੀਨਿੰਗ ਹੈ ਉਹਦੀ ਸੁਰਤ ਪਰਮਾਤਮਾ ਦੇ ਚਰਨਾਂ ਵਿੱਚ ਜੁੜੀ ਹੋਈ ਹੈ। ਜਿਹੜਾ ਖੇਤਾਂ 'ਚ ਕੰਮ ਕਰਨ ਵਾਲਾ ਕਿਸਾਨ ਹੈ, ਉਹਨੂੰ ਪਤਾ ਹੈ ਆਹ ਵੱਟ ਮੇਰੇ ਗਵਾਂਢੀ ਦੀ ਵੱਟ ਹੈ, ਮੈਂ ਉਹਦਾ ਹੱਕ ਵੱਢ ਕੇ ਆਪਣੀ ਜ਼ਮੀਨ ਦੇ ਵਿੱਚ, ਬੋਲੋ ਜੀ, ਨਹੀਂ ਸੁੱਟਣਾ। ਪਰ ਇਹ ਸਾਰਾ ਕੁਝ ਅੱਜ ਵਾਪਰ ਰਿਹਾ ਹੈ।
ਅੱਜ ਵੱਡੇ ਵੱਡੇ ਪੈਹੇ ਵੱਢ ਕੇ ਅਸੀਂ ਛੋਟੇ ਛੋਟੇ ਰਸਤੇ ਬਣਾ ਦਿੱਤੇ, ਆਪਣੀਆਂ ਜ਼ਮੀਨਾਂ 'ਚ ਰਲਾ ਲਏ ਤੇ ਗੁਰਦੁਆਰਾ ਸਾਹਿਬ ਆ ਕੇ ਪੜ੍ਹੀ ਜਾਂਦੇ ਆ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਥੋੜ੍ਹੀਆਂ ਜਿਹੀਆਂ ਗੱਲਾਂ ਕੌੜੀਆਂ ਲੱਗਣਗੀਆਂ ਹੋ ਸਕਦਾ ਤੁਹਾਨੂੰ, ਪਰ ਇਹ ਹਕੀਕਤ ਹੈ ਪਿਆਰਿਓ। ਕਹਿਣ ਨਾਲ ਕੁਛ ਨਹੀਂ ਬਣਨਾ, ਸਤਿਗੁਰੂ ਦੇ ਇਹਨਾਂ ਬਚਨਾਂ ਤੇ ਸਾਨੂੰ ਪਹਿਰਾ ਦੇਣਾ ਪਏਗਾ। ਮਹਾਰਾਜ ਜੀ ਨੇ ਕਿਹਾ, ਕਾਦੀ ਕੂੜ ਬੋਲ ਮਲ ਖਾਏ, ਬ੍ਰਾਹਮਣ ਨਹਾਵੈ ਜੀਆਂ ਘਾਏ, ਜੋਗੀ ਜੁਗਤ ਨਾ ਜਾਣੈ ਅੰਧ। ਤੇ ਪਾਤਸ਼ਾਹ ਜੀ ਕਹਿੰਦੇ, ਤੀਨੇ ਉਜਾੜੇ ਕਾ ਬੰਧ। ਇਹ ਤਿੰਨੇ ਉਜਾੜ ਦਾ ਬੰਧਨ ਬਣੇ ਸੀ। ਤੇ ਮਹਾਰਾਜ ਜੀ ਨੇ ਕਿਹਾ, ਜਿਹਨੇ ਰੱਬ ਨੂੰ ਪਾਉਣਾ ਹੈ ਨਾ, ਉਹ ਹੱਥਾਂ ਪੈਰਾਂ ਨਾਲ ਕੰਮ ਕਰਦਿਆਂ ਸੁਰਤ ਜੋੜ ਕੇ ਰੱਖੇ ਤੇ ਰੱਬ ਦੀ ਪ੍ਰਾਪਤੀ ਹੋ ਜਾਂਦੀ ਹੈ। ਬੜਾ ਪਿਆਰਾ ਬਚਨ ਹੈ ਸਤਿਗੁਰੂ ਦੀ ਬਾਣੀ ਦਾ। ਮਹਾਰਾਜ ਜੀ ਕਹਿੰਦੇ, ਹਾਥ ਪਾਉ ਕਰ ਕਾਮ ਸਭ, ਚੀਤ ਨਿਰੰਜਨ ਨਾਲ। ਆਪਣੀ ਸੁਰਤ ਨੂੰ ਗੁਰੂ ਦਿਆਂ ਚਰਨਾਂ 'ਚ ਜੋੜ ਕੇ ਰੱਖ, ਤੇ ਜਿਹੜਾ ਸੁਰਤ ਗੁਰੂ ਦਿਆਂ ਚਰਨਾਂ 'ਚ ਜੋੜ ਲੈਂਦਾ ਹੈ ਨਾ, ਮਹਾਰਾਜ ਜੀ ਕਹਿੰਦੇ ਚੇਤਾ ਰੱਖਿਓ, ਉਹਦਾ ਜੰਮਣ ਮਰਨ ਦਾ ਗੇੜ ਮੁੱਕ ਜਾਂਦਾ ਹੈ। ਮਹਾਰਾਜ ਜੰਮਣ ਮਰਨ ਦੇ ਚੱਕਰਾਂ 'ਚੋਂ ਬਾਹਰ ਕੱਢ ਦਿੰਦੇ ਨੇ, ਜਿਹਦੀ ਸੁਰਤ ਗੁਰੂ ਦਿਆਂ ਚਰਨਾਂ ਨਾਲ ਜੁੜ ਜਾਂਦੀ ਹੈ। ਮਹਾਰਾਜ ਜੀ ਨੇ ਕਿਹਾ ਨਾ, ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁੱਖ ਜਾਏ। ਆ ਜੰਮਣ ਮਰਨ ਵਾਲਾ ਜਿਹੜਾ ਦੁੱਖ ਹੈ ਨਾ, ਇਹ ਸਦਾ ਵਾਸਤੇ ਜ਼ਿੰਦਗੀ ਚੋਂ ਕੱਟਿਆ ਜਾਂਦਾ ਹੈ। ਕਦੋਂ? ਜਿਸ ਦਿਨ ਗੁਰੂ ਦੇ ਚਰਨਾਂ ਦਾ ਆਸਰਾ ਤੱਕ ਲੈਂਦੇ ਆ। ਹੁਣ ਭਾਈ ਗੁਰਦਾਸ ਜੀ ਹੋਣਾਂ ਨੇ ਬੜਾ ਪਿਆਰਾ ਸ਼ਬਦ ਵਰਤਿਆ। ਭਾਈ ਗੁਰਦਾਸ ਜੀ ਕਹਿੰਦੇ, ਜਿਉਂ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ। ਜਿਹੜਾ ਹਨੇਰਾ ਸੀ ਨਾ, ਚਾਰੇ ਪਾਸੇ ਲੋਕਾਂ ਨੂੰ ਲੁੱਟ ਕੇ ਖਾਧਾ ਜਾ ਰਿਹਾ ਸੀ, ਝੂਠ ਬੋਲ ਬੋਲ ਕੇ ਲੋਕਾਂ ਨੂੰ ਠੱਗਿਆ ਜਾ ਰਿਹਾ ਸੀ। ਜਦੋਂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਹੋਇਆ, ਜਦੋਂ ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸੱਚ ਦੀ ਵਿਚਾਰ ਸੁਣਾਈ, ਤੇ ਜਿਹੜੇ ਲੋਕ ਝੂਠ ਦੀਆਂ ਦੁਕਾਨਾਂ ਪਾ ਕੇ ਬੈਠੇ ਸੀ, ਉਹ ਕਦੇ ਵੀ ਬਾਬੇ ਨਾਨਕ ਦੇ ਸੱਚ ਦੇ ਸਾਹਮਣੇ ਟਿਕ ਨਹੀਂ ਪਾਏ। ਅਗਲਾ ਬਚਨ ਭਾਈ ਗੁਰਦਾਸ ਜੀ ਹੋਣਾਂ ਨੇ ਕਿਹਾ, ਕਹਿਣ ਲੱਗੇ, ਜਿਉਂ ਕਰ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਪਲੋਆ, ਜਿੱਥੇ ਬਾਬਾ ਪੈਰ ਧਰੇ ਪੂਜਾ, ਆਸਣ ਥਾਪਣ ਸੋਆ। ਜਿੱਥੇ ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਚਰਨ ਪਏ ਨਾ, ਯਾਦ ਰੱਖਿਓ ਧਰਤੀ ਪੂਜਣ ਯੋਗ ਬਣ ਗਈ। ਦੁਨੀਆ ਦੇ ਲੋਕਾਂ ਨੇ ਨਮਸਕਾਰਾਂ ਕੀਤੀਆਂ ਉਸ ਧਰਤੀ ਨੂੰ, ਆਪਣੇ ਸਿਰ ਜਾ ਕੇ ਉਸ ਧਰਤੀ ਤੇ ਰੱਖੇ ਜਿਸ ਧਰਤੀ ਤੇ ਧੰਨ ਸਤਿਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਚਰਨ ਪਏ।